ਆਮੇਨ। ਪ੍ਰਭੂ ਦੇ ਨਾਮ ਨੂੰ ਵਡਿਆਈ ਮਿਲੇ। ਜੇ ਖੁਦਾ ਨੇ ਤੁਹਾਨੂੰ ਦੁਨੀਆਦਾਰੀ ਚੋਂ, ਸੰਸਾਰ ਚੋਂ ਬਾਹਰ ਕੱਢਿਆ, ਜੇ ਤੁਹਾਨੂੰ ਪਤਾ ਹੈ ਕਿ ਮਸੀਹਤ ਦਾ ਮਤਲਬ ਇਹ ਹੈ ਸੰਸਾਰ ਚੋਂ ਬਾਹਰ ਨਿਕਲਣਾ, ਦੁਨੀਆਦਾਰੀ ਚੋਂ ਬਾਹਰ ਨਿਕਲਣਾ, ਹਰੇਕ ਚੀਜ਼ ਜਿਹੜੀ ਦੁਨੀਆ ਨਾਲ ਸੰਬੰਧ ਰੱਖਦੀ ਹੈ, ਤੁਸੀਂ ਕਦੇ ਵੀ ਉਹਦੇ ਅਧੀਨ ਨਹੀਂ ਹੋ ਸਕਦੇ, ਕਦੇ ਵੀ ਉਹਨੂੰ ਪਹਿਲਾ ਦਰਜਾ ਨਹੀਂ ਦੇ ਸਕਦੇ, ਕਦੇ ਵੀ ਉਹਦੇ 'ਚ ਇੰਟਰਸਟ ਨਹੀਂ ਰੱਖ ਸਕਦੇ। ਤੁਹਾਨੂੰ ਪੂਰੀ ਤਰ੍ਹਾਂ ਉਹ ਤੋਂ ਸੈਪਰੇਟ ਹੋਣਾ ਪੈਣਾ ਹੈ। ਆਮੀਨ, ਹਾਲੇਲੂਇਆ। ਪਰ ਕਲੀਸਿਆ ਨਾਲ ਹੋਇਆ ਕੀ? ਕਲੀਸਿਆ ਨਾਲ ਉਹੀ ਕੁਝ ਹੋਇਆ ਜੋ ਇਸਰਾਇਲ ਦੇ ਨਾਲ ਹੋਇਆ ਸੀਗਾ। ਬਾਈਬਲ ਸਾਨੂੰ ਦੱਸਦੀ ਹੈ, ਇਸਰਾਈਲੀ ਲੋਕ ਮਿਸਰ ਚੋਂ ਬਾਹਰ ਨਿਕਲੇ ਸਨ। ਉਹ ਮਿਸਰ ਚੋਂ ਬਾਹਰ ਨਿਕਲੇ, ਪਰ ਮਿਸਰ ਉਹਨਾਂ ਦੇ ਵਿੱਚੋਂ ਬਾਹਰ ਨਹੀਂ ਨਿਕਲਿਆ। ਮਿਸਰ ਉਹਨਾਂ ਦੇ ਵਿੱਚੋਂ ਬਾਹਰ ਨਹੀਂ ਨਿਕਲਿਆ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ, ਅਗਰ ਤੁਸੀਂ ਦੁਨੀਆ ਚੋਂ ਨਿਕਲੇ ਪਰ ਦੁਨੀਆਦਾਰੀ ਤੁਹਾਡੇ ਅੰਦਰੋਂ ਨਾ ਨਿਕਲੀ, ਤਾਂ ਜਿਹੜੇ ਕੰਮ ਤੁਸੀਂ ਬਾਹਰ ਕਰਦੇ ਸੀ, ਉਹੀ ਕੰਮ ਹੁਣ ਤੁਸੀਂ ਚਰਚ 'ਚ ਕਰੋਗੇ। ਮੰਨ ਲਓ ਮੇਰਾ ਲੜਾਕਾ ਸੁਭਾਅ ਹੈ ਔਰ ਮੈਂ ਤੋਬਾ ਕਰ ਲੈਣਾ, ਬਪਤਿਸਮਾ ਲੈਣਾ, ਚਰਚ 'ਚ ਆ ਜਾਂਦਾ, ਪਰ ਮੇਰਾ ਅਗਰ ਉਹ ਸੁਭਾਅ ਨਾ ਨਿਕਲਿਆ, ਤੇ ਪਹਿਲੇ ਮੇਰੀ ਲੜਾਈ ਗੁਆਂਢੀਆਂ ਨਾਲ ਹੁੰਦੀ ਸੀ, ਹੁਣ ਮੇਰੀ ਲੜਾਈ ਕਿਹਨਾਂ ਨਾਲ ਹੋਣੀ ਹੈ? ਚਰਚ ਵਾਲਿਆਂ ਨਾਲ। ਇਦਾਂ ਹੀ ਹੋਣਾ ਹੈ। ਪਹਿਲੇ ਮੈਂ ਚੁਗਲੀਆਂ ਕਰਦੀ ਸੀ ਉਹਨਾਂ ਆਂਢੀਆਂ ਗੁਆਂਢੀਆਂ ਰਿਸ਼ਤੇਦਾਰਾਂ ਨਾਲ। ਹੁਣ ਮੈਂ ਉਹਨਾਂ ਚੋਂ ਬਾਹਰ ਨਿਕਲੀ, ਮੈਂ ਕਲੀਸਿਆ ਚ ਆ ਗਈ, ਪਰ ਮੇਰੇ ਅੰਦਰ ਤੇ ਉਹ ਚੀਜ਼ ਹੈਗੀ ਆ ਨਾ ਜੀ। ਇਸ ਲਈ ਹੁਣ ਮੇਰੇ ਰਿਸ਼ਤੇਦਾਰਾਂ ਨਾਲ ਨਹੀਂ ਮੈਂ ਕਰਦੀ, ਕਿਹਦੇ ਨਾਲ ਕਰਦੀ ਆ? ਚਰਚ ਦੀ ਭੈਣ ਨਾਲ। ਆਓ ਸਟੈਪ ਅੱਗੇ ਹੋਰ ਚੱਲੀਏ। ਜੇ ਮੇਰੀ ਆਦਤ ਸੀਗੀ ਆਸ਼ਕੀ ਮਾਰਨ ਦੀ, ਤੇ ਪਹਿਲੇ ਮੈਂ ਦੁਨੀਆ 'ਚ ਲੱਭਦਾ ਸੀਗਾ, ਹੁਣ ਮੈਂ ਕਿੱਥੇ ਲੱਭਣੀ ਹੈ? ਬੋਲੋ। ਹੁਣ ਚਰਚ, ਕਿਉਂਕਿ ਨੇਚਰ ਨਹੀਂ ਨਾ ਬਦਲਿਆ। ਸੁਸਤੀ ਨਾ ਪਾਇਓ, ਇੰਜੋਏ ਕਰੋ ਫਲਾਈਟ ਦਾ। ਮੈਨੂੰ ਪਤਾ ਹੈ ਇਹ ਜਿਹੇ ਪ੍ਰਚਾਰ ਚੁੱਪ ਕਰਾਉਂਦੇ ਆ, ਪਰ ਜੇ ਗੱਲ ਸਹੀ ਹੈ, ਜੇ ਗੱਲ ਸਹੀ ਹੈ, ਜੇ ਮੈਂ ਗਲਤ ਕਵਾਂ, ਜੇ ਮੈਂ ਗਲਤ ਬੋਲਾਂ ਤੇ ਮੈਂ ਮਾਫੀ ਮੰਗ ਕੇ ਬਹਿ ਜਾਊਂਗਾ, ਪਰ ਜੇ ਮੈਂ ਸਹੀ ਹਾਂ, ਆਓ ਫਿਰ ਬੱਦਲਾਂ ਨੂੰ ਚੀਰੀਏ, ਲੰਘੀਏ। ਕਿ ਇਹ ਸਹੀ ਨਹੀਂ? ਜੇ ਮੇਰੀ ਆਦਤ ਹੈ ਆਸ਼ਕੀ ਮਾਰਨ ਦੀ, ਹੁਣ ਮੈਂ ਬਾਹਰ ਤੇ ਨਹੀਂ ਮਾਰਨੀ, ਹੁਣ ਮੈਂ ਚਰਚ 'ਚ ਲੱਭਣੀ ਆ ਕੋਈ, ਕਿਉਂਕਿ ਮੇਰਾ ਨੇਚਰ ਹੈ ਨਾ।
ਪਰ ਮੈਂ ਤੁਹਾਨੂੰ ਦੱਸ ਦੇਣਾ ਚਾਹਨਾ, ਜਿੰਨਿਆਂ ਦੇ ਅੰਦਰੋਂ ਮਿਸਰ ਨਹੀਂ ਸੀ ਨਿਕਲਿਆ, ਇੱਕ ਵੀ ਬੰਦਾ ਵਾਅਦਾ ਕੀਤੀ ਧਰਤੀ ਨਹੀਂ ਜਾ ਸਕਿਆ। ਬਾਈਬਲ ਕਹਿੰਦੀ ਦਫਨਾਏ ਗਏ ਨਹੀਂ, ਉਹਨਾਂ ਦੀਆਂ ਲਾਸ਼ਾਂ ਜੰਗਲਾਂ 'ਚ ਸੜ ਗਈਆਂ ਪਈਆਂ। ਤੇ ਮੈਂ ਉਸੇ ਹੀ ਖੁਦਾ ਤੇ ਵਿਸ਼ਵਾਸ ਕਰਦਾ ਹਾਂ ਜੋ ਕੱਲ, ਅੱਜ, ਯੁੱਗੋ ਯੁੱਗ ਇੱਕੋ ਜਿਹਾ ਹੈ। ਉਹ ਇੱਕ ਟਾਈਪ ਸੀ, ਇੱਕ ਪਰਛਾਵਾਂ ਹੀ, ਅੱਜ ਅਸਲੀ ਕਲੀਸਿਆ ਹੈ। ਅਗਰ ਤੁਹਾਡੇ ਅੰਦਰੋਂ ਗੰਦੀਆਂ ਆਦਤਾਂ ਜਿਹੜੀਆਂ ਦੁਨੀਆਦਾਰੀ ਦੀਆਂ ਸੀਗੀਆਂ, ਉਹ ਤੁਹਾਡੇ ਇੰਟਰਸਟ, ਤੁਹਾਡੇ ਸ਼ੌਕ ਜਿਹੜੇ ਤੁਸੀਂ ਦੁਨੀਆ 'ਚ ਰੱਖਦੇ ਸੀ, ਅਗਰ ਤੁਸੀਂ ਚਰਚ 'ਚ ਕੰਟੀਨਿਊ ਰੱਖੇ, ਇਹ ਯਾਦ ਰੱਖਿਓ, ਭੁਗਤੋਗੇ। ਆਮੇਨ। ਇੱਕ ਵੀ ਬੰਦਾ ਵਾਅਦਾ ਕੀਤੀ ਧਰਤੀ 'ਚ ਨਹੀਂ ਵੜਨ ਦਿੱਤਾ। ਉਹਨੇ ਕਿਹਾ, ਤੁਸੀਂ ਨਹੀਂ, ਤੁਹਾਡੇ ਬੱਚੇ ਜਾਣਗੇ, ਤੁਸੀਂ ਨਹੀਂ ਜਾਓਗੇ। ਲੋਕ ਤਰਲੇ ਮਾਰ ਕੇ ਹਟ ਗਏ। ਮੂਸਾ ਨੇ ਕਿਹਾ, ਹੁਣ ਸਮਾਂ ਲੰਘ ਗਿਆ। ਪ੍ਰਭੂ ਦੇ ਨਾਮ ਨੂੰ ਵਡਿਆਈ ਮਿਲੇ। ਸੋ ਜੋ ਕੁਛ ਕੂਚ 'ਚ ਹੋਇਆ, ਉਹੀ ਕੁਛ ਹੁਣ ਹੋ ਰਿਹਾ ਹੈ। ਤੁਸੀਂ ਦਾਅਵਾ ਕਰਦੇ ਹੋ ਕਿ ਮਿਸਰ ਚੋਂ ਨਿਕਲੇ ਆ। ਮੇਰਾ ਸਵਾਲ ਹੈ, ਕੀ ਮਿਸਰ ਤੇਰੇ ਚੋਂ ਨਿਕਲਿਆ? ਨਿਕਲਿਆ? ਜਿਨ੍ਹਾਂ ਚੋਂ ਮਿਸਰ ਨਿਕਲਿਆ ਹੀ, ਅਗਲੇ ਖੜੇ ਸੀਗੇ। ਉਹ ਭਾਵੇਂ ਦੋ ਹੀ ਬੰਦੇ, ਲੱਖਾਂ ਹੀ ਉਹਨਾਂ ਦੇ ਵਿਰੋਧ ਸੀਗੇ, ਪਰ ਉਹਨਾਂ ਨੇ ਦੋ ਹੀ ਕਿਹਾ, ਇਹ ਧਰਤੀ ਸਾਡੀ ਮਿਰਾਸ ਖੁਦਾ ਨੇ ਦਿੱਤੀ ਹੈ, ਜੋ ਮਰਜ਼ੀ ਹੋ ਜਾਏ। ਬ੍ਰੈਨਹਮ ਨੇ ਕਿਹਾ, ਦੈਂਤ ਦੋਵਾਂ ਲਈ ਸੇਮ ਸੀਗੇ ਸਾਰਿਆਂ ਦੇ ਲਈ, ਪਰ ਉਹਨਾਂ ਨੇ ਦੈਂਤ ਨਹੀਂ ਦੇਖੇ, ਉਹਨਾਂ ਨੇ ਵਾਅਦਾ ਦੇਖਿਆ ਸੀਗਾ। ਮੈਂ ਸੋਚਦਾ ਹਾਂ ਕਿੱਦਾਂ ਤੁਹਾਡੇ ਮੂੰਹ ਚੋਂ ਨਿਕਲ ਸਕਦਾ ਵੀ ਮੈਂ ਫਿਰ ਨਹੀਂ ਮੰਨਣਾ ਹੈ। ਅਗਰ ਤੈਨੂੰ ਉਹ ਕਹਿ ਦੇ ਫਿਰ ਤੂੰ ਇੰਨਾ ਹੀ ਮੰਨਣਾ ਹੈ ਨਾ, ਤੇ ਮੈਂ ਵੀ ਤੈਨੂੰ ਇਹੋ ਜਿਹੇ ਨੂੰ ਆਪਣੇ ਰਾਜ 'ਚ ਨਹੀਂ ਵਾੜ ਸਕਦਾ। ਬ੍ਰੈਨਹਮ ਨੇ ਕਿਹਾ, ਉੱਥੇ ਸੋਲਜਰ ਜਾਣਗੇ ਜਿਨ੍ਹਾਂ ਦੀਆਂ ਛਾਤੀਆਂ ਤੇ ਲੇਲੇ ਦਾ ਲਹੂ ਲੱਗਾ ਹੋਏਗਾ, ਉਹ ਜਿਨ੍ਹਾਂ ਨੇ ਜਿੱਤ ਪ੍ਰਾਪਤ ਕਰਦੇ, ਉੱਥੇ ਉਹਨੇ ਕਿਹਾ ਸੂਰਮੇ ਐਂਟਰ ਕਰਨਗੇ, ਜਿਹੜੇ ਮਾਰਚਿੰਗ ਕਰਦੇ ਹੋਏ ਗਏ ਜਿੱਤ ਕੇ। ਉਹਨੇ ਕਿਹਾ ਕੋਈ ਸੁਸਤਾਇਆ, ਥੱਕਿਆ, ਟੁੱਟਿਆ, ਮੂੰਹ ਲਟਕਾਇਆ ਨਹੀਂ ਉੱਥੇ ਜਾਏਗਾ। ਉੱਥੇ ਉਹ ਬੰਦੇ ਜਾਣਗੇ ਜਿਹੜੇ ਸੂਰਮੇ ਹੋਏ, ਜਿਨ੍ਹਾਂ ਦੀਆਂ ਛਾਤੀਆਂ ਚੌੜੀਆਂ ਸੀਗੀਆਂ। ਉਹ ਕਿਉਂ ਚੌੜੀਆਂ? ਕਿਉਂਕਿ ਉਹਨਾਂ ਨੂੰ ਪਤਾ ਹੀ ਇਹ ਦੁਨੀਆ ਦੇ ਅੱਗੇ ਆਪਣੇ ਸਿਰ ਨਹੀਂ ਝੁਕਾਏ, ਅਸੀਂ ਮੱਥੇ ਨਹੀਂ ਰਗੜੇ, ਅਸੀਂ ਸਮਝੌਤੇ ਨਹੀਂ ਕੀਤੇ। ਆਮੇਨ। ਅਸੀਂ ਤੇਰੀ ਹੈਕਲ 'ਚ, ਤੇਰੇ ਘਰ 'ਚ ਗੰਦ ਨਹੀਂ ਲਿਆਂਦਾ। ਅਸੀਂ ਤਿਆਗ ਕੀਤੇ, ਬਲੀਦਾਨ ਕੀਤੇ, ਆਪਣੇ ਆਪ ਨੂੰ ਮਾਰਿਆ। ਔਰ ਇਹੋ ਜਿਹੇ ਲੋਕਾਂ ਨੇ ਕਿਹਾ ਦੂਤ ਵੀ ਉੱਠ ਕੇ ਖੜੇ ਹੋ ਜਾਣਗੇ, ਤਾਲੀਆਂ ਵਜਾਈਆਂ ਜਾਣਗੀਆਂ, ਤੁਰੀਆਂ ਵਜਾਈਆਂ ਜਾਣਗੀਆਂ, ਸ਼ਾਬਾਸ਼ ਦਿੱਤੀ ਜਾਏਗੀ ਔਰ ਖੁਦਾ ਖੁਦ ਲੱਕ ਬੰਨ੍ਹ ਕੇ ਟੇਬਲ ਉੱਤੇ ਉਹਨਾਂ ਦੀ ਸੇਵਾ ਕਰੇਗਾ। ਸ਼ਾਬਾਸ਼ ਮੇਰੇ ਪੁੱਤਰ, ਜਾ ਉਸ ਰਾਜ 'ਚ ਸ਼ਾਮਿਲ ਹੋ ਜਿਹੜਾ ਜਗਤ ਦੀ ਮੁੱਢੋਂ ਤੇਰੇ ਲਈ ਤਿਆਰ ਕੀਤਾ ਗਿਆ। ਉਹ ਬਾਕੀ ਦੁਨੀਆ, ਉਹਨੇ ਕਹਿਣਾ ਉੱਥੇ ਅੰਧ ਘੋਰ 'ਚ ਸੁੱਟੋ ਜਿੱਥੇ ਰੋਣਾ ਤੇ ਕਚੀਚੀਆਂ ਦਾ ਵੱਜਣਾ ਹੈ।
ਦੁਨੀਆ ਨਾਲ ਮਿਲ ਕੇ ਇਹ ਉਮੀਦ ਕੀਤੀ ਜਾਏ ਕਿ ਤੁਸੀਂ ਆਤਮਿਕ ਰਹੋਗੇ ਜਾਂ ਤੁਸੀਂ ਹਲੀਮ ਰਹੋਗੇ, ਇਦਾਂ ਨਹੀਂ ਹੋ ਸਕਦਾ। ਜੇ ਤੁਸੀਂ ਦੁਨੀਆ ਨਾਲ ਮਿਲ ਗਏ, ਤੁਸੀਂ ਆਤਮਿਕ ਨਹੀਂ ਹੋ। ਇਹ ਤੁਹਾਡੇ ਅੰਦਰ ਦੁਨਿਆਵੀ ਨੇਚਰ ਆ, ਦੁਨਿਆਵੀ ਗੱਲਾਂ, ਦੁਨਿਆਵੀ ਆਦਤਾਂ, ਤੁਸੀਂ ਆਤਮਿਕ ਨਹੀਂ ਹੋ। ਕਿਉਂਕਿ ਬਾਈਬਲ ਬਿਆਨ ਕਰਦੀ, ਮਨੁੱਖ ਆਪਣੀ ਸੰਗਤੀ ਤੋਂ ਹੀ ਪਛਾਣਿਆ ਜਾਂਦਾ ਹੈ ਕਿ ਉਹ ਕੀ ਹੈ, ਤੁਹਾਡਾ ਇੰਟਰਸਟ ਕਿੱਥੇ ਹੈ, ਤੁਹਾਨੂੰ ਕਿੰਨਾ ਚ ਬਹਿਣਾ ਚੰਗਾ ਲੱਗਦਾ ਹੈ, ਤੈਨੂੰ ਕਿੱਦਾਂ ਦੇ ਪਸੰਦ ਹੈ, ਤੂੰ ਉਦਾਂ ਦਾ ਹੀ ਬਣੇਗਾ। ਕਲੀਸਿਆ ਚ ਬੇਦਾਰੀ ਕਿੱਦਾਂ ਹੋ ਸਕਦੀ ਜਦੋਂ ਕਲੀਸਿਆ ਬੱਝੀ ਹੋਈ ਹੈ? ਮੈਂ ਤੁਹਾਨੂੰ ਪੁੱਛਦਾ ਹਾਂ, ਜਦੋਂ ਲੋਕ ਬੱਝੇ ਆ ਦੁਨੀਆਦਾਰੀ ਦੀ ਰੱਸੀਆਂ ਦੇ ਨਾਲ, ਤੇ ਚਰਚ ਚ ਬੇਦਾਰੀ ਕਿੱਦਾਂ ਹੋ ਸਕਦੀ ਹੈ? ਕਿੱਥੋਂ ਬੇਦਾਰੀ ਆਏਗੀ? ਜਦ ਕਿ ਕਲੀਸਿਆ ਨੂੰ ਉਹਨੇ ਆਪਣੀ ਜਗ੍ਹਾ ਤੇ ਰੱਖਿਆ। ਅਗਰ ਕਲੀਸਿਆ ਉਹਦੀ ਜਗ੍ਹਾ ਤੇ ਆ, ਤੇ ਕਲੀਸਿਆ ਦੇ ਪਰਛਾਵਿਆਂ ਨਾਲ ਬਿਮਾਰ ਚੰਗੇ ਹੋਣੇ ਚਾਹੀਦੇ ਆ। ਕਲੀਸਿਆ ਬੋਲੇ, ਲੰਗੜਾ ਉੱਠ ਕੇ ਚੱਲਣ ਲੱਗ ਪਏ। ਔਰ ਕਲੀਸਿਆ ਏਦਾਂ ਨਹੀਂ ਹੋਣੀ ਚਾਹੀਦੀ ਜਿੱਥੇ ਕੋਈ ਹਨਨੀਆ ਸਫੀਰਾ ਵਾਲਾ ਆ ਕੇ ਵੜਦਾ ਆ ਤੇ ਪਵਿੱਤਰ ਆਤਮਾ ਨੂੰ ਪ੍ਰਗਟ ਕਰ ਦੇਵੇ। ਪਰ ਏਦਾਂ ਕਿਉਂ ਨਹੀਂ? ਕਿਉਂਕਿ ਲੋਕਾਂ ਦੀਆਂ ਜੜ੍ਹਾਂ ਵੇ ਇਹ ਨਿਕਲੀਆਂ ਨਹੀਂ ਆ, ਟੁੱਟੀਆਂ ਨਹੀਂ ਆ। ਉਹ ਇੱਥੇ ਆਉਂਦੇ ਆ, ਬਹਿੰਦੇ ਆ, ਦਿਖਾਉਂਦੇ ਆ ਕਿ ਅਸੀਂ ਤੁਹਾਡੇ ਨਾਲ ਦੇ ਆ, ਤੁਹਾਡੇ ਵੱਲ ਦੇ ਆ, ਪਰ ਜਦੋਂ ਘਰ ਜਾਂਦੇ ਆ, ਉਹ ਪੂਰੀ ਤਰ੍ਹਾਂ ਉਹ ਗੱਲਾਂ ਕਰਦੇ, ਉਹ ਰਵੱਈਏ ਕਰਦੇ। ਜਦੋਂ ਰਿਸ਼ਤੇਦਾਰਾਂ 'ਚ ਬਹਿੰਦੇ, ਸਭ ਕੁਝ ਪੂਰੀ ਤਰ੍ਹਾਂ ਉਹੀ ਹੈ। ਉਹਨਾਂ ਨੂੰ ਜਾ ਕੇ ਕਹਿੰਦੇ, ਅਸੀਂ ਤੁਹਾਡੇ ਵਰਗੇ ਆ। ਨਬੀ ਨੇ ਕਿਹਾ, ਚੰਮ ਚੜੇਕਿਆ ਏ। ਜਿਹੜੀ ਜਦੋਂ ਉੱਡਣ ਵਾਲਿਆਂ 'ਚ ਹੁੰਦੀ, ਉਹ ਕਹਿੰਦੀ ਮੈਂ ਤੁਹਾਡੇ ਵਰਗੀ ਆ। ਜਦੋਂ ਰਿੜਨ ਵਾਲਿਆਂ 'ਚ, ਘਿਸਣ ਵਾਲਿਆਂ 'ਚ ਆਂਦੀ, ਮੈਂ ਕਹਿੰਦੀ ਮੈਂ ਤੁਹਾਡੇ ਵਰਗੀ ਆ। ਕੀ ਵਜ੍ਹਾ ਹੈ ਕਿ ਸਾਡੇ ਕੋਲ ਆਤਮਿਕ ਬਰਕਤਾਂ ਨਹੀਂ ਹਨ? We have too much time to watch television. ਸਾਡੇ ਕੋਲ ਬਹੁਤ ਜ਼ਿਆਦਾ ਸਮਾਂ, I will not say television because this is not the season of television, this is the season of mobiles. So ਅਸੀਂ ਟੈਲੀਵਿਜ਼ਨ ਨਹੀਂ ਕਵਾਂਗੇ, ਮੋਬਾਈਲ ਕਵਾਂਗੇ। ਬਾਬਾ ਬ੍ਰਾਨਮ ਨੇ ਕਿਹਾ ਹੈ ਕਿ ਕਿਉਂ ਸਾਡੇ ਕੋਲ ਆਤਮਿਕ ਆਸ਼ੀਸ਼ਾਂ ਨਹੀਂ ਹਨ? ਕਿਉਂਕਿ ਸਾਡੇ ਕੋਲ ਬਹੁਤ ਜ਼ਿਆਦਾ ਸਮਾਂ ਟੈਲੀਵਿਜ਼ਨ ਦੇਖਣ ਲਈ ਹੈ, ਯਾਨੀ ਮੋਬਾਈਲ ਦੇਖਣ ਲਈ ਹੈ। ਕੀ ਮੋਬਾਈਲ ਆਤਮਿਕ ਬਰਕਤਾਂ ਨੂੰ ਰੋਕਦਾ ਹੈ? ਇਹ ਮੈਂ ਤੁਹਾਡੇ ਕੋਲ ਸੁਣਨਾ ਚਾਹਨਾ, ਕੀ ਮੋਬਾਈਲ ਖੁਦਾ ਦੇ ਦੂਤ ਨੂੰ ਤੁਹਾਡੇ ਨੇੜੇ ਆਉਣ ਤੋਂ ਰੋਕ ਸਕਦਾ? ਆਤਮਿਕ ਬਰਕਤ ਨੂੰ ਰੋਕ ਸਕਦਾ? ਹਾਂ, ਰੋਕ ਸਕਦਾ ਹੈ। ਉਹਨੇ ਕਿਹਾ ਇਸ ਲਈ ਨਹੀਂ ਹੈ। Too much time to read the newspaper or listen to something that we ought not to be listening to. ਉਹ ਸਾਡੇ ਕੋਲ ਕਿਉਂ ਇੰਨੀ ਆਤਮਿਕ ਬਰਕਤਾਂ ਨਹੀਂ? ਕਿਉਂਕਿ ਸਾਡਾ ਬਹੁਤ ਜ਼ਿਆਦਾ ਸਮਾਂ ਅਖਬਾਰ ਪੜ੍ਹਨ 'ਚ ਜਾਂਦਾ ਹੈ, ਮੋਬਾਈਲ ਦੇਖਣ 'ਚ ਜਾਂਦਾ ਹੈ, ਜਾਂ ਹੋਰ ਉਹ ਗੱਲਾਂ ਕਰਨ ਤੇ ਸੁਣਨ 'ਚ ਲੰਘਦਾ ਜਿਹੜੀਆਂ ਸਾਨੂੰ ਨਹੀਂ ਕਰਨੀਆਂ ਔਰ ਸੁਣਨੀਆਂ ਚਾਹੀਦੀਆਂ। ਸਾਡਾ ਬਹੁਤ ਜ਼ਿਆਦਾ ਸਮਾਂ ਉਹ 'ਚ ਲੰਘਦਾ ਹੈ। ਇਹ ਮੈਂ ਇਸ ਸਮੇਂ ਨੂੰ ਬਚਾ ਨਹੀਂ ਰਹੇ।
But we are giving it to the things of the world instead of our time to the Lord Jesus. ਪ੍ਰਭੂ ਯੀਸ਼ੂ ਮਸੀਹ ਨੂੰ ਆਪਣਾ ਸਮਾਂ ਦੇਣ ਦੀ ਬਜਾਏ ਅਸੀਂ ਸੰਸਾਰਿਕ ਚੀਜ਼ਾਂ ਨੂੰ ਸਮਾਂ ਦੇ ਰਹੇ ਹਾਂ। ਤਾਂ ਹੀ ਸਾਡੇ ਕੋਲ ਆਤਮਿਕ ਬਰਕਤਾਂ ਨਹੀਂ ਹਨ, ਤਾਂ ਹੀ ਬੇਦਾਰੀ ਨਹੀਂ ਹੈ, ਤਾਂ ਹੀ ਮਸਹ ਨਹੀਂ ਹੈ, ਤਾਂ ਹੀ ਆਤਮਿਕਤਾ ਨਹੀਂ ਹੈ, ਤਾਂ ਹੀ ਕੋਈ ਗਵਾਹੀ ਠੀਕ ਨਹੀਂ ਹੈ, ਤਾਂ ਹੀ ਬੇਦਾਰੀ ਨਹੀਂ ਹੈ, ਤਾਂ ਹੀ ਆਤਮਿਕ ਤਜਰਬੇ ਨਹੀਂ ਹੈ। ਕਿਉਂਕਿ ਉਹਨੇ ਕਿਹਾ ਸਮਾਂ ਜਿਹੜਾ ਯੀਸ਼ੂ ਮਸੀਹ ਨੂੰ ਦੇਣਾ ਚਾਹੀਦਾ ਹੈ, ਅਸੀਂ ਹੋਰ ਬਹੁਤ ਸਾਰੀਆਂ ਚੀਜ਼ਾਂ ਨੂੰ ਦੇ ਰਹੇ ਹਾਂ। ਔਰ ਮੈਂ ਕਹਿਣ ਲੱਗਿਆ, ਉੱਠ ਕੇ ਨਾ ਜਾਇਓ, ਪੂਰਾ ਸੁਣ ਕੇ ਜਾਇਓ। ਔਰ ਕਿਹਾ, and the Bible says, "The man shall not live by bread alone, but by every word that proceed from the mouth of God." ਮਨੁੱਖ ਨਿਰਾ ਰੋਟੀ ਦੇ ਨਾਲ ਹੀ ਨਹੀਂ, ਬਲਕਿ ਹਰ ਉਸ ਵਚਨ ਨਾਲ ਜਿਉਂਦਾ ਰਹੇਗਾ ਜਿਹੜਾ ਪਰਮੇਸ਼ਰ ਦੇ ਮੂੰਹ ਚੋਂ ਨਿਕਲਦਾ ਹੈ। ਹਾਂ, ਪਰਮੇਸ਼ਰ ਦੇ ਮੂੰਹ ਚੋਂ ਜਿਹੜਾ ਵਚਨ ਨਿਕਲਦਾ, ਉਹ ਜੀਵਨ ਦਿੰਦਾ ਹੈ। ਪਰ ਅਸੀਂ ਸੁਣਾਂਗੇ ਤਾਂ ਹੀ, ਅਸੀਂ ਖਾਵਾਂਗੇ ਤਾਂ ਹੀ। ਯੀਸ਼ੂ ਮਸੀਹ ਨੇ ਕਿਹਾ, ਰਾਹ, ਸੱਚਾਈ, ਜੀਵਨ ਮੈਂ ਹਾਂ। ਮਤਲਬ ਇੱਕੋ ਹੀ ਇੱਕ ਜਗ੍ਹਾ ਹੈ ਜਿੱਥੋਂ ਜੀਵਨ ਆਂਦਾ ਔਰ ਉਹ ਖੁਦਾ ਦਾ ਮੂੰਹ ਹੈ, ਔਰ ਬਾਕੀ ਉਹਨਾਂ ਚੋਂ ਕਿਸੇ ਚੋਂ ਜੀਵਨ ਨਹੀਂ ਆਂਦਾ। ਦੁਨਿਆਵੀ ਚੀਜ਼ਾਂ ਚੋਂ ਜੀਵਨ ਨਹੀਂ ਆ ਸਕਦਾ, ਕਿਉਂਕਿ ਜੀਵਨ ਦਾ ਰੁੱਖ ਇੱਕੋ ਹੀ ਹੈ, ਉਹਦੇ ਤੋਂ ਹੀ ਜੀਵਨ ਆਂਦਾ ਹੈ। ਔਰ ਤਦੇ ਹੀ ਲੈ ਪਾਵਾਂਗੇ ਜੇ ਉਹ ਚੋਂ ਸੁਣ ਰਹੇ ਹਾਂ, ਜੇ ਉਹ ਚੋਂ ਖਾ ਰਹੇ ਹਾਂ ਤੇ। ਪਰ ਉਹਨੇ ਕਿਹਾ, ਆਪਣੀ ਸਮੱਸਿਆ ਕੀ ਹੈ? ਅਸੀਂ ਬਹੁਤ ਜ਼ਿਆਦਾ ਰਿਸ਼ਤੇਦਾਰਾਂ ਦੀ ਸੁਣ ਰਹੇ ਹਾਂ, ਇੱਕ ਦੂਜੇ ਦੀ ਸੁਣ ਰਹੇ ਹਾਂ, ਘਰਾਂ 'ਚ ਆਪਣੇ ਹਾਲਾਤਾਂ ਦੀ ਸੁਣ ਰਹੇ ਹਾਂ। ਸਾਡੇ ਕੋਲ ਹੀ ਸੁਣਨ ਦਾ ਟਾਈਮ ਨਹੀਂ ਹੈ, ਅਸੀਂ ਮੋਬਾਈਲ ਦੀ ਸੁਣ ਰਹੇ ਹਾਂ।